ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਰੇ ਸ਼ਹਾਦਤ ਦਾ ਇੱਕ ਹੋਰ ਕਿਰਦਾਰ, ਬੇਸ਼ੱਕ ਉਹ ਨੈਗੇਟਿਵ ਹੈ, ਉਹਨੂੰ ਬੜੀਆਂ ਲਾਹਨਤਾਂ ਪੈਂਦੀਆਂ ਨੇ, ਪਰ ਫਿਰ ਵੀ ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਨਾ ਸਾਡਾ ਫਰਜ਼ ਬਣਦਾ ਹੈ। ਉਹ ਹੈ ਗੰਗੂ ਬ੍ਰਾਹਮਣ। ਕੌਣ ਸੀ ਗੰਗੂ ਬ੍ਰਾਹਮਣ? ਕਿੱਥੋਂ ਦਾ ਰਹਿਣ ਵਾਲਾ ਸੀ? ਹਕੀਕਤ ਦੇ ਵਿੱਚ ਉਹ ਕੀ ਸੀ? ਇਸ ਗੱਲ ਤੇ ਚਾਨਣਾ ਪਾਵਾਂਗੇ। ਥੋੜ੍ਹਾ ਜਿਹਾ ਰਵਾਇਤੀ ਲੋਕਾਂ ਨਾਲੋਂ, ਰਵਾਇਤੀ ਕਥਾ ਕਥਾਵਾਂ ਨਾਲੋਂ ਹਟ ਕੇ। ਮੁੱਢਲੀ ਜਾਣਕਾਰੀ ਦੇ ਤੌਰ ਤੇ ਦੱਸ ਦਈਏ, ਗੰਗਾ ਰਾਮ ਨਾਂ ਦਾ ਵਿਅਕਤੀ ਹੈ, ਜਾਤ ਸੀ ਧੁੰਮਾ, ਪਿੰਡ ਸੀ ਖੇੜੀ, ਜੋ ਮੋਰਿੰਡਾ ਕੁਰਾਲੀ ਰੋਡ ਤੇ ਪੈਂਦਾ ਸੀ। ਇਸ ਦਾ ਹੁਣ ਨਾਂ ਹੈ ਸਹੇੜੀ। ਗੰਗਾ ਰਾਮ ਦਾ ਇੱਕ ਭਰਾ ਹੈ ਪੰਮਾ। ਗੰਗਾ ਰਾਮ ਉਰਫ ਗੰਗੂ ਬ੍ਰਾਹਮਣ ਗੁਰੂ ਘਰ ਦੇ ਰਸੋਈਏ ਵਜੋਂ ਗੁਰੂ ਘਰ 'ਚ ਪ੍ਰਵੇਸ਼ ਕਰਦਾ ਹੈ, ਸੇਵਾ ਕਰਦਾ ਹੈ। ਸੇਵਾ 'ਚ ਕੁਤਾਹੀਆਂ ਹੁੰਦੀਆਂ ਤੇ ਗੁਰੂ ਸਾਹਿਬ ਇਹਨੂੰ ਹਟਾ ਦਿੰਦੇ ਨੇ। ਫਿਰ ਮਾਤਾ ਜੀ ਦਾ ਤਰਲਾ ਮਿੰਨਤ ਕਰਕੇ ਦੁਬਾਰਾ ਆ ਲੱਗਦਾ ਹੈ। ਲੰਬਾ ਸਮਾਂ ਉਹਨਾਂ ਕੋਲ ਰਹਿੰਦਾ ਹੈ ਤੇ ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਗੁਰੂ ਸਾਹਿਬ ਦੇ ਮਹਿਲ, ਮਾਤਾ ਗੁਜਰ ਕੌਰ ਜੀ 460 ਕੁ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਤੁਰਦੇ ਨੇ, ਉਦੋਂ ਗੰਗੂ ਬ੍ਰਾਹਮਣ ਵੀ ਨਾਲ ਹੈ। ਸ਼ਾਹੀ ਟਿੱਬੀ ਤੋਂ ਜੰਗਾਂ ਯੁੱਧਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ, ਵਾਅਦਾ ਖਿਲਾਫੀ ਹੋ ਜਾਂਦੀ ਹੈ, ਕਸਮਾਂ ਵਾਅਦੇ ਟੁੱਟ ਜਾਂਦੇ ਨੇ। ਸਰਸਾ ਨਦੀ ਦੇ ਕੰਢੇ ਯੁੱਧ ਹੁੰਦਾ ਹੈ, ਵਿਛੋੜੇ ਪੈ ਜਾਂਦੇ ਨੇ। ਇਹ ਇਤਿਹਾਸ ਆਪ ਜੀ ਨਾਲ ਅੱਗੇ ਸਾਂਝਾ ਕਰ ਚੁੱਕੇ ਹਾਂ। ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਵਹੀਰ ਨੂੰ ਵਿਛੜ ਕੇ ਕੁੰਮੇ ਮਾਸ਼ਕੀ ਦੀ ਛੰਨ 'ਚ ਜਾ ਪਹੁੰਚਦੇ ਨੇ, ਰਾਤ ਬਤੀਤ ਕਰਦੇ ਨੇ। ਅਗਲੀ ਸਵੇਰ ਗੰਗੂ ਬ੍ਰਾਹਮਣ ਉਹਨਾਂ ਨੂੰ ਕੁੰਮੇ ਮਾਸ਼ਕੀ ਦੀ ਛੰਨ ਕੋਲ ਮਿਲਦਾ ਹੈ, ਜਿੱਥੋਂ ਇਹ ਵਾਅਦਾ ਕਰਕੇ ਕਿ ਮੈਂ ਇਹਨਾਂ ਨੂੰ ਗੁਰੂ ਕਿਆਂ ਨਾਲ ਮਿਲਾ ਦੇਵਾਂਗਾ, ਮੈਨੂੰ ਪਤਾ ਹੈ ਉਹ ਕਿੱਧਰ ਗਏ ਨੇ। ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਜਾਂਦਾ ਹੈ। ਕੁੰਮਾ ਮਾਸ਼ਕੀ ਇਸ ਭਰੋਸੇ 'ਚ ਹੁੰਦਾ ਹੈ ਕਿ ਚਲੋ ਗੁਰੂ ਘਰ ਦਾ ਰਸੋਈਆ ਮਿਲਿਆ, ਇਹ ਇਹਨਾਂ ਨੂੰ ਟਿਕਾਣੇ ਲੈ ਜਾਵੇਗਾ। ਪਰ ਉਹ ਧੋਖੇ ਨਾਲ ਰੋਪੜ ਦੀ ਬਜਾਏ ਇਹਨਾਂ ਨੂੰ ਖੇੜੀ ਪਿੰਡ ਲੈ ਜਾਂਦਾ ਹੈ, ਕਿਉਂਕਿ ਉਸ ਨੂੰ ਜਦ ਤੱਕ ਪਤਾ ਲੱਗ ਚੁੱਕਾ ਸੀ ਕਿ ਮਾਤਾ ਜੀ ਕੋਲ ਬਹੁਤ ਸਾਰੀਆਂ ਸੋਨੇ ਦੀਆਂ ਮੋਹਰਾਂ ਨੇ। ਜਦੋਂ ਕੁੰਮੇ ਮਾਸ਼ਕੀ ਨੂੰ ਤੇ ਮਾਤਾ ਲక్ష్ਮੀ ਨੂੰ, ਜਿਨ੍ਹਾਂ ਨੇ ਸੇਵਾ ਕੀਤੀ ਸੀ, ਮਾਤਾ ਜੀ ਤੁਰਨ ਲੱਗਿਆਂ ਕੁਛ ਮੋਹਰਾਂ ਸਤਿਕਾਰ ਵਜੋਂ, ਪਿਆਰ ਵਜੋਂ ਦਿੰਦੇ ਨੇ, ਉਸ ਸਮੇਂ ਗੰਗੂ ਬ੍ਰਾਹਮਣ ਦੀ ਨਜ਼ਰ ਉਸ ਤੇ ਟਿਕ ਜਾਂਦੀ ਹੈ।
ਸੋ ਉਹ ਆਪਣੇ ਪਿੰਡ ਆ ਕੇ ਰਾਤ ਨੂੰ ਮੋਹਰਾਂ ਵਾਲੀ ਖੁਰਜੀ ਚੋਰੀ ਕਰਦਾ ਹੈ, ਇੱਕ ਚੋਅ ਦੇ ਵਿੱਚ ਨੱਪ ਆਉਂਦਾ ਹੈ। ਹੁਸ਼ਿਆਰਪੁਰ ਰੋਪੜ ਦੇ ਇਲਾਕੇ 'ਚ ਚੋਅ ਨੇ, ਜਿਹਨੂੰ ਬਰਸਾਤੀ ਨਾਲੇ ਆ, ਉਹਨਾਂ ਨੂੰ ਚੋਅ ਕਿਹਾ ਜਾਂਦਾ ਹੈ। ਨੱਪ ਕੇ ਵਾਪਸ ਆਉਂਦਾ, ਮਾਤਾ ਜੀ ਕਹਿੰਦੇ ਨੇ ਕਿ ਮੋਹਰਾਂ ਕਿੱਥੇ ਨੇ? ਤੇ ਉਲਟਾ ਇਹਨਾਂ ਨੂੰ ਦਬਾਉਣ ਵਾਸਤੇ ਰੌਲਾ ਪਾਉਣ ਲੱਗ ਪੈਂਦਾ ਹੈ। ਜਾ ਕੇ ਜਾਨੀ ਖਾਂ ਮਾਨੀ ਖਾਂ ਕੋਲ ਸ਼ਿਕਾਇਤ ਕਰਦਾ, ਪਿੰਡ ਦੇ ਚੌਧਰੀ ਨੂੰ ਲੈ ਕੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾ ਦਿੰਦਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਾ ਦਿੰਦਾ ਹੈ। ਸੋ ਉਸ ਤੋਂ ਬਾਅਦ ਉਹ ਵੱਡੇ ਇਨਾਮ ਦੀ ਤਵੱਕੋ ਦੇ ਵਿੱਚ ਬਾਦਸ਼ਾਹ ਕੋਲ ਪਹੁੰਚਦਾ, ਵਜ਼ੀਰ ਖਾਂ ਕੋਲ ਪਹੁੰਚਦਾ ਹੈ ਕਿ ਮੈਨੂੰ ਇਨਾਮ ਦਿੱਤਾ ਜਾਵੇ। ਤੇ ਵਜ਼ੀਰ ਖਾਂ ਉਸ ਨੂੰ ਸਵਾਲ ਕਰਦਾ ਹੈ ਕਿ ਮੋਹਰਾਂ ਦੀ ਖੁਰਜੀ ਕਿੱਥੇ ਹੈ? ਗੁਰੂ ਪਿਆਰਿਓ, ਇਹ ਗੱਲਾਂ ਜਿਹੜੀਆਂ ਹੋ ਰਹੀਆਂ ਨੇ, ਇਹ ਸਹਿਜ ਸੁਭਾਅ ਨਹੀਂ ਹੁੰਦੀਆਂ, ਇਹ ਮਨੁੱਖ ਦੇ ਸੁਭਾਅ 'ਚ ਹੁੰਦੀਆਂ। ਗੁਰੂ ਸਾਹਿਬ ਜੀ ਨੇ ਗੁਰਬਾਣੀ 'ਚ ਲਿਖਿਆ, "ਲੋਭ ਲਹਿਰ ਸਭ ਸੁਆਨ ਹੈ, ਹਲਕਿਓ ਸਭੇ ਬਗਾਏ", ਅੰਗ 983 ਤੇ। ਤੇ ਫਿਰ ਦੂਸਰੀ ਗੱਲ ਫਿਰ ਲਿਖੀ ਹੈ, "ਜਿਉ ਕੂਕਰ ਹਰਕਾਇਆ, ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ, ਭਖ ਅਭਖ ਸਭ ਖਾਏ।" ਉਦੋਂ ਉਹਦਾ ਧਿਆਨ ਸਿਰਫ ਮੋਹਰਾਂ ਵਾਲੀ ਖੁਰਜੀ ਤੇ ਸੀ, ਆਉਣ ਵਾਲੇ ਅੰਜਾਮ ਤੇ ਬਿਲਕੁਲ ਨਹੀਂ ਸੀ। ਸੋ ਉਹ ਮੋਹਰਾਂ ਦੀ ਖੁਰਜੀ ਗਾਇਬ ਕਰਕੇ ਵੱਡੇ ਇਨਾਮ ਦੀ ਤਵੱਕੋ 'ਚ ਜਾਂਦਾ ਹੈ। ਵਜ਼ੀਰ ਖਾਂ ਉਹ ਤੋਂ ਵੱਡਾ ਲਾਲਚੀ ਸੀ, ਉਹ ਉਸ ਨੂੰ ਫੜ ਕੇ ਗ੍ਰਿਫਤਾਰ ਕਰ ਲੈਂਦਾ ਹੈ ਕਿ ਪਹਿਲਾਂ ਦੱਸ ਮੋਹਰਾਂ ਵਾਲੀ ਖੁਰਜੀ ਕਿੱਥੇ, ਮੈਨੂੰ ਲਿਆ ਕੇ ਦੇ, ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾ। ਉਸਨੇ ਜਿਹੜਾ ਧਨ ਲਾਲਚ ਵਾਸਤੇ ਕੱਢਿਆ ਸੀ, ਚੋਰੀ ਕੀਤਾ ਸੀ, ਉਹਦੇ ਬਦਲੇ ਹੁਣ ਉਸ ਨੂੰ ਕੁੱਟ ਖਾਣੀ ਪੈ ਰਹੀ ਹੈ, ਜਲਾਲਤ ਝੱਲਣੀ ਪੈ ਰਹੀ ਹੈ, ਸਰਕਾਰੀ ਹਿਰਾਸਤ ਵਿੱਚ ਹੈ, ਬੌਂਦਲ ਜਾਂਦਾ ਹੈ ਕੁੱਟ ਖਾ ਖਾ ਕੇ, ਉਹਨੂੰ ਖੁਰਜੀ ਨਹੀਂ ਲੱਭਦੀ। ਪਰ ਕੁਛ ਸੋਰਸ ਇਹ ਦੱਸਦੇ ਨੇ ਕਿ ਮੋਹਰਾਂ ਦੀ ਖੁਰਜੀ ਲੱਭ ਜਾਂਦੀ ਹੈ। ਉਹ ਮੋਹਰਾਂ ਦੀ ਖੁਰਜੀ ਲੱਭਣ ਪਿੱਛੇ ਜਿਹੜਾ ਗੰਗੂ ਦਾ ਦੂਸਰਾ ਭਰਾ ਪੰਮਾ ਹੈ, ਉਹ ਵਜ਼ੀਰ ਖਾਂ ਦੀ ਹਿੰਦੂ ਰਸੋਈ 'ਚ ਮੋਤੀ ਰਾਮ ਮਹਿਰਾ ਦੇ ਨਾਲ ਕੰਮ ਕਰਦਾ ਹੈ, ਉਹਦੇ ਸਹਾਇਕ ਵਜੋਂ। ਉਹ ਆਪਣਾ ਅਸਰ ਰਸੂਖ ਵਰਤਦਾ ਹੈ, ਗੰਗੂ ਨੂੰ ਛਡਾਉਂਦਾ ਹੈ ਤੇ ਛਡਾਉਣ ਖਾਤਰ ਉਹ ਖੁਰਜੀ ਵੀ ਲਿਆ ਕੇ ਚੋਰੀ ਛਿਪੇ ਵਜ਼ੀਰ ਖਾਂ ਨੂੰ ਦੇ ਦਿੰਦਾ ਹੈ। ਇਸੇ ਕਰਕੇ ਗੰਗੂ ਦੀ ਖੋਜ ਜਿਹੜੀ ਆ, ਇਸ ਗੱਲ ਤੋਂ ਅੱਗੇ ਨਹੀਂ ਤੁਰਦੀ ਕਿ ਉਹ ਵਜ਼ੀਰ ਖਾਂ ਦੀ ਕੈਦ 'ਚ ਸੀ, ਲੇਕਿਨ ਮੁੜ ਕੇ ਕਿੱਥੇ ਗਿਆ, ਕੀ ਉਹ ਖੁਰਜੀ ਬਰਾਮਦ ਹੋਈ ਕਿ ਨਹੀਂ ਹੋਈ। ਸੋ ਇਹ ਗੱਲ ਉਸ ਪਾਸੇ ਜਾਂਦੀ ਹੈ ਕਿ ਪੰਮਾ ਬ੍ਰਾਹਮਣ ਜੋ ਵਜ਼ੀਰ ਖਾਂ ਦਾ ਰਸੋਈਆ ਹੈ, ਉਹਦਾ ਸੂਹੀਆ ਵੀ ਹੈ। ਹੋ ਸਕਦਾ ਗੰਗੂ ਬ੍ਰਾਹਮਣ ਨੂੰ ਵੀ ਉਹਨਾਂ ਨੇ ਗੁਰੂ ਦਰਬਾਰ 'ਚ ਉੱਥੋਂ ਸੂਹਾ ਲੈਣ ਵਾਸਤੇ ਭੇਜਿਆ ਹੋਵੇ, ਭਰਤੀ ਕਰਾਇਆ ਹੋਵੇ।
ਉਹਦੀਆਂ ਨੀਤਾਂ ਮਾੜੀਆਂ ਕਰਕੇ ਗੁਰੂ ਸਾਹਿਬ ਉਸ ਨੂੰ ਕੱਢਦੇ ਰਹੇ ਆ ਪਹਿਲਾਂ ਵੀ, ਤੇ ਹੁਣ ਵੀ ਉਸਨੇ ਨਮਕ ਹਰਾਮੀ ਕੀਤੀ ਹੈ। ਸੋ ਇਤਿਹਾਸ ਦੇ ਪੰਨੇ ਇੱਥੇ ਚੁੱਪ ਹੋ ਜਾਂਦੇ ਆ ਕਿ ਗੰਗੂ ਬ੍ਰਾਹਮਣ ਉਹਦੀ ਕੈਦ 'ਚ ਕੁੱਟ ਕੁੱਟ ਖਾ ਖਾ ਕੇ ਪਾਗਲ ਹੋ ਜਾਂਦਾ ਹੈ, ਖੁਰਜੀ ਨਹੀਂ ਲੱਭਦੀ। ਪਰ ਕੁਝ ਤੱਥ ਇਸ ਪਾਸੇ ਨੂੰ ਚੱਲਦੇ ਨੇ ਕਿ ਉਸ ਦਾ ਭਰਾ ਪੰਮਾ ਉਸ ਨੂੰ ਛਡਾਉਣ 'ਚ ਮਦਦ ਕਰਦਾ ਹੈ ਤੇ ਉਹਦਾ ਛਡਾਉਣ 'ਚ ਯੋਗਦਾਨ ਇਸ ਪਾਸੇ ਦਾ ਹੀ ਪੈਂਦਾ ਹੈ ਕਿ ਖੁਰਜੀ ਲੱਭ ਕੇ ਚੋਰੀ ਛਿਪੇ ਉਹ ਫੜਾ ਦਿੰਦਾ ਵਜ਼ੀਰ ਖਾਨ ਨੂੰ ਤੇ ਇਹਦੀ ਖਲਾਸੀ ਕਰਾ ਦਿੰਦਾ ਹੈ। ਸੋ ਗੁਰੂ ਸਾਹਿਬ ਜੀ ਦੇ ਨਾਲ ਮਾੜੀ ਨੀਤ ਨਾਲ ਜਿਸ ਨੇ ਮਾੜੀ ਘਟਨਾ ਕਰਨ ਦੀ ਕੋਸ਼ਿਸ਼ ਕੀਤੀ ਗੰਗੂ, ਉਸ ਦੇ ਲਾਲਚ ਕਿਸੇ ਕੰਮ ਨਹੀਂ ਆਇਆ। ਉਸ ਨੇ ਗੁਰੂ ਘਰ ਦੇ ਨਾਲ ਧੋਖਾ ਵੀ ਕੀਤਾ, ਫਰੇਬ ਵੀ ਕੀਤਾ, ਚੋਰੀ ਦਾ ਇਲਜ਼ਾਮ ਵੀ ਲਾਇਆ, ਮੱਥੇ ਕਲੰਕ ਵੀ ਲਵਾ ਲਿਆ, ਲੇਕਿਨ ਉਹ ਨਾ ਉਹਦੇ ਪੈਸੇ ਕੰਮ ਆਏ, ਉਲਟਾ ਉਹਦੀ ਬੇਇੱਜ਼ਤੀ ਹੋਈ, ਛਿੱਤਰ ਪਰੇਡ ਹੋਈ, ਕੁੱਟਮਾਰ ਹੋਈ ਤੇ ਉਸ ਇਤਿਹਾਸ ਦੇ ਵਿੱਚ ਇੱਕ ਕਲੰਕਿਤ ਬੰਦੇ ਦੇ ਵਜੋਂ ਉਸ ਦਾ ਪਾਤਰ ਜਿਉਂਦਾ ਚੱਲ ਰਿਹਾ ਹੈ। ਜਦੋਂ ਵੀ ਕਿਤੇ ਕੋਈ ਕਥਾਵਾਚਕ ਜਾਂ ਕਹਾਣੀਕਾਰ ਜਾਂ ਰਚਨਾਕਾਰ ਜਾਂ ਕਵਿਤਾ ਲਿਖਣ ਵਾਲਾ ਲਿਖਦਾ ਹੈ ਤੇ ਗੰਗੂ ਬ੍ਰਾਹਮਣ ਨੂੰ ਨਮਕ ਹਰਾਮੀ ਕਹਿ ਕੇ ਲਿਖਦਾ ਹੈ, ਕੋਈ ਉਹਦੀ ਸਲਾਹੁਤ ਕਰਕੇ ਨਹੀਂ ਲਿਖਦਾ ਹੈ। ਸੋ ਜਦੋਂ 1710 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਆ ਕੇ ਸਰਹੰਦ ਫਤਿਹ ਕਰਦੇ ਨੇ ਤੇ ਫਿਰ ਇਸੇ ਗੁੱਸੇ ਦੇ ਵਿੱਚ ਆ ਕੇ ਉਹ ਖੇੜੀ ਪਿੰਡ ਨੂੰ ਨਸਤੋ ਨਬੂਦ ਕਰਦਾ ਹੈ। ਉਸ ਪਿੰਡ ਦੇ ਵਿੱਚ ਇੱਕ ਬੰਦਾ ਵੀ ਜਿੰਦਾ ਨਹੀਂ ਛੱਡਦਾ ਹੈ। ਸਿਰਫ ਇੱਕ ਬੱਚਾ ਦੱਸਦੇ ਨੇ ਉਦੋਂ ਛੱਡਿਆ ਗਿਆ ਹੈ, ਜਿਹੜਾ ਉਸ ਵੇਲੇ ਨਾਨਕੇ ਗਿਆ ਹੋਇਆ ਸੀ। ਬਾਕੀ ਸਾਰਾ ਪਿੰਡ ਹੀ ਉਹ ਤਬਾਹ ਕਰਦਾ ਹੈ। ਤੇ ਉਸ ਪਿੰਡ ਦੇ ਵਿੱਚ ਜਿੱਥੇ ਗੰਗੂ ਦਾ ਘਰ ਸੀ, ਉੱਥੇ ਇਸ ਵੇਲੇ ਗੁਰਦੁਆਰਾ ਅਟਕ ਸਾਹਿਬ ਬਣਿਆ ਹੋਇਆ, ਜਿੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ, ਸਾਹਿਬਜ਼ਾਦਿਆਂ ਨੂੰ ਸੀਸ ਨਿਵਾਉਂਦੀਆਂ ਨੇ, ਮਾਤਾ ਜੀ ਨੂੰ ਸੀਸ ਨਿਵਾਉਂਦੀਆਂ ਨੇ। ਸੋ ਪਿਆਰਿਓ, ਇਹ ਸੀ ਕਥਾ ਗੰਗੂ ਬ੍ਰਾਹਮਣ ਦੀ, ਜਿੰਨਾ ਇਤਿਹਾਸ ਖੋਜ ਕੇ ਤੱਥ ਲੱਭ ਕੇ ਤੁਹਾਡੇ ਨਾਲ ਸਾਂਝੇ ਕਰ ਸਕੇ ਹਾਂ। ਆਸ ਹੈ ਤੁਸੀਂ ਪ੍ਰਵਾਨ ਕਰੋਗੇ। ਭੁੱਲਾਂ ਚੁੱਕਾਂ ਦੀ ਖਿਮਾ। ਜੇ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਇਸ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ। ਤੇ ਮੇਰੀ ਆਪਣੇ ਸਰੋਤਿਆਂ ਨੂੰ ਇਹ ਬੇਨਤੀ ਹੈ ਕਿ ਜੇ ਤੁਸੀਂ ਕਿਸੇ ਹੋਰ ਵਿਸ਼ੇ ਤੇ ਜਾਂ ਇਸ ਤਰ੍ਹਾਂ ਹੀ ਕਿਸੇ ਹੋਰ ਗੱਲ ਨੂੰ ਅੱਗੇ ਲੈ ਕੇ ਜਾਣ ਲਈ ਚਾਹਤ ਰੱਖਦੇ ਹੋ ਤਾਂ ਆਪਣੀ ਇਸ ਪੋਸਟ ਨੂੰ ਵੇਖਦਿਆਂ ਕਮੈਂਟ 'ਚ ਜ਼ਰੂਰ ਦੱਸਿਓ, ਤਾਂ ਕਿ ਤੁਹਾਨੂੰ ਉਸ ਟੌਪਿਕ ਤੇ ਵੀ ਜਾਣਕਾਰੀ ਦਿੱਤੀ ਜਾ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।